ਸਤਿ ਸ਼੍ਰੀ ਅਕਾਲ ਜੀ, Reegam Threads ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੇ ਜਿਹੜੇ ਸੂਟ ਨੇ, ਕਰਵਾ ਚੌਥ ਵਾਸਤੇ ਸਪੈਸ਼ਲ ਸੂਟ ਆਪਾਂ ਰੈਡੀ ਕੀਤੇ ਨੇ। ਫਸਟ ਆਰਟੀਕਲ ਬਿਲਕੁਲ ਬ੍ਰਾਈਡਲ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਜੀ। ਇਹਦਾ ਸ਼ਰਟ ਦਾ ਫਰੰਟ ਬੈਕ ਦੋਨੋਂ ਫੁੱਲੀ ਹੈਂਡ ਵਰਕ ਹੋਏ ਹੋਏ ਨੇਗੇ, ਨਾਲ ਮਸ਼ੀਨ ਵਰਕ ਦੇ ਨਾਲ ਹੈਂਡ ਵਰਕ ਦਾ ਟੱਚ ਕੀਤਾ ਹੋਇਆ। ਸਲੀਵਸ ਦੇ ਉੱਪਰ ਵਰਕ ਆਊਗਾ, ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ, ਦੁਪੱਟੇ ਤੇ ਫੋਰ ਸਾਈਡ ਹੈਵੀ ਵਰਕ ਆਊਗਾ। ਕਰੇਪ ਫੈਬਰਿਕ ਹੈ ਸੂਟ ਦਾ, ਨਾਲ ਚਨੋਨ ਦਾ ਬਹੁਤ ਹੀ ਸੋਹਣਾ ਓਰੀਜਨਲ ਦੁਪੱਟਾ ਲੱਗਿਆ ਹੋਇਆ। ਪ੍ਰਾਈਸ ਬਿਲਕੁਲ ਜੈਨੂਅਨ ਰੱਖਿਆ ਜੀ ਆਪਾਂ ਨੇ। ਬੁਕਿੰਗ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ। ਕਲਰ ਇਹਦੇ ਵਿੱਚ ਸਾਰੇ ਆਪਾਂ ਬ੍ਰਾਈਡਲ ਲੁੱਕ ਵਾਸਤੇ ਕਲਰ ਲੈ ਕੇ ਆਏ ਹਾਂ ਜੀ। ਜਿਹੜਾ ਵੀ ਰੰਗ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ WhatsApp number screenshot ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰਾ ਸਕਦੇ ਹੋ। ਬਹੁਤ ਸੋਹਣਾ ਮੋਰ ਪੰਖੀਆ ਰੰਗ ਇਹਦੇ ਵਿੱਚ ਆਪਾਂ ਰੈਡੀ ਕੀਤਾ ਜੀ। ਇੱਕ ਮਹਿੰਦੀ ਕਲਰ ਦੇ ਵਿੱਚ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ ਹੈਗਾ। ਮਜੈਂਟਾ ਕਲਰ ਹੈ, ਰਸਟ ਕਲਰ ਹੈ ਤੇ ਰੈੱਡ ਕਲਰ ਦੇ ਵਿੱਚ ਸੂਟ ਹੈ। ਜਿਹੜਾ ਵੀ ਰੰਗ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਬੁੱਕ ਕਰਾ ਸਕਦੇ ਹੋ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਆਪਾਂ ਹਰ ਇੱਕ ਏਜ ਗਰੁੱਪ ਦੀਆਂ ਭੈਣਾਂ ਵਾਸਤੇ ਅੱਜ ਸੂਟ ਪੋਸਟ ਕੀਤੇ ਨੇ। ਬਹੁਤ ਹੀ ਸੋਹਣੇ ਆਰਟੀਕਲ ਨੇ ਜੀ ਸਾਰੇ। ਕਰਵਾ ਚੌਥ ਵਾਸਤੇ ਜਾਂ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈਗਾ, ਉਹਦੇ ਵਿੱਚ ਤੁਸੀਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ ਤਾਂ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਰੰਗ ਲੈ ਕੇ ਆਏ ਹਾਂ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵੀ ਕਰੇਪ ਦੇ ਵਿੱਚ ਸੂਟ ਹੈ ਜੀ। ਪਿਓਰ ਹੈਂਡ ਵਰਕ ਦਾ ਸੂਟ ਹੈ, ਨਾਲ ਪੋਜੀਸ਼ਨ ਪ੍ਰਿੰਟ ਵਾਲਾ ਇਹਦੇ ਦੁਪੱਟਾ ਲੱਗਿਆ ਹੋਇਆ। ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ। ਬਹੁਤ ਹੀ ਫਾਈਨ ਫੈਬਰਿਕ ਹੈ ਇਹਦੇ। ਤੁਹਾਨੂੰ ਸਲੀਵਸ ਤੇ ਵਰਕ ਮਿਲੂਗਾ, ਬਾਟਮ ਦੇ ਪੌਂਚੇ ਤੇ ਵਰਕ ਮਿਲੂਗਾ, ਨੈਕ ਦੇ ਉੱਪਰ ਹੈਵੀ ਹੈਂਡ ਵਰਕ ਹੋਇਆ ਹੋਇਆ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਹੈਗਾ। ਕਰੇਪ ਡਸ਼ੀਨ ਕਰੇਪ ਫੈਬਰਿਕ ਰਹੂਗਾ ਜੀ ਸੂਟ ਦਾ ਤੇ ਨਾਲ ਔਰਗੈਂਜ਼ਾ ਦਾ ਇਹਦੇ ਦੁਪੱਟਾ ਲੱਗਿਆ ਹੋਇਆ। ਜਿਹੜਾ ਆਪਣਾ ਅੱਜ ਦਾ ਨੈਕਸਟ ਆਰਟੀਕਲ ਹੈ ਜੀ, ਟੈਬੀ ਸਿਲਕ ਦੇ ਵਿੱਚ ਇਹ ਵਾਲਾ ਸੂਟ ਹੈਗਾ। ਹੈਵੀ ਇਹਦੀ ਨੈਕ ਦੇ ਉੱਤੇ ਦਬਕਾ ਵਰਕ ਹੋਇਆ, ਪਰਲ ਦਾ ਤੇ ਦਬਕੇ ਦਾ ਵਰਕ ਹੋਇਆ, ਸਲੀਵਸ ਦੇ ਉੱਪਰ ਵਰਕ ਹੋਇਆ ਜੀ ਤੇ ਇਹਦੀ ਬਾਟਮ ਦੇ ਪੌਂਚੇ ਤੇ ਵਰਕ ਹੋਇਆ। ਨਾਲ ਇਹਦੇ ਔਰਗੈਂਜ਼ਾ ਦਾ ਤੁਹਾਨੂੰ ਫੋਰ ਸਾਈਡ ਲੈਸ ਵਾਲਾ ਦੁਪੱਟਾ ਮਿਲੂਗਾ ਜੀ। ਪੰਜ ਮੀਟਰ ਦਾ ਤੁਹਾਨੂੰ ਟੈਬੀ ਸਿਲਕ ਦਾ ਆਲ ਓਵਰ ਸੂਟ ਮਿਲੂਗਾ। ਇਹਨਾਂ ਸੂਟਾਂ ਦੀ ਬੁਕਿੰਗ ਤੁਸੀਂ ਬੁਕਿੰਗ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ, ਉਹਦੇ ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਨੈਕਸਟ ਜਿਹੜਾ ਆਰਟੀਕਲ ਹੈ, ਰਾਇਲ ਬਲੂ ਕਲਰ ਦੇ ਵਿੱਚ ਸੂਟ ਹੈ ਜੀ। ਬਹੁਤ ਹੀ ਸੋਹਣਾ, ਇਹਦੇ ਨਾਲ ਫੋਰ ਸਾਈਡ ਲੈਸ ਵਾਲਾ ਦੁਪੱਟਾ ਲੱਗਿਆ। ਇਹਦੀਆਂ ਸਲੀਵਸ ਦੇ ਉੱਤੇ ਹੈਵੀ ਹੈਂਡ ਵਰਕ ਹੋਇਆ, ਨੈਕ ਦੇ ਉੱਪਰ ਹੈਵੀ ਵਰਕ ਹੋਇਆ ਜੀ, ਇਹਦੇ ਘੇਰੇ ਦੇ ਉੱਪਰ ਹੈਂਡ ਵਰਕ ਹੋਇਆ ਤੇ ਨਾਲ ਇਹਦੇ ਪੌਂਚੇ ਦੇ ਉੱਪਰ ਬਾਟਮ ਦੇ ਬਹੁਤ ਸੋਹਣਾ ਵਰਕ ਹੋਇਆ। ਇਹਨਾਂ ਸੂਟਾਂ ਦੀ ਬੁਕਿੰਗ ਤੁਸੀਂ WhatsApp number ਤੇ ਕਰਵਾ ਸਕਦੇ ਹੋ। ਸਾਰੇ ਸੂਟਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਰੱਖੀ ਹੈ ਜੀ। ਇਹਨਾਂ ਸੂਟਾਂ ਦੇ ਵਿੱਚ ਸਿੰਗਲ ਸਿੰਗਲ ਕਲਰ ਅਵੇਲੇਬਲ ਆ। ਜਿਹੜਾ ਨੈਕਸਟ ਆਰਟੀਕਲ ਹੈ, ਸੇਮ ਟੂ ਸੇਮ ਮਾਡਲ ਵਾਲਾ ਪੀਸ ਆਪਾਂ ਨੇ ਰੈਡੀ ਕੀਤਾ। ਔਰਗੈਂਜ਼ਾ ਦੇ ਵਿੱਚ ਬਨਾਰਸੀ ਬੂਟੀ ਵਾਲਾ ਇਹਦਾ ਸ਼ਰਟ ਦਾ ਫੈਬਰਿਕ ਰਹੂਗਾ, ਚਨੋਨ ਦਾ ਦੁਪੱਟਾ ਹੈ ਜੀ ਤੇ ਨਾਲ ਇਹਦੇ ਸਲਵਾਰ ਲੱਗੀ ਹੋਈ ਹੈ, ਸਲਵਾਰ ਦੇ ਪੌਂਚੇ ਤੇ ਵਰਕ ਹੈਗਾ। ਇਹ ਵਾਲੇ ਜਿਹੜੇ ਸੂਟ ਨੇਗੇ, ਚੰਦੇਰੀ ਸਿਲਕ ਦੇ ਵਿੱਚ ਸੂਟ ਨੇ ਜੀ, ਜਮਦਾਨੀ ਵਰਕ ਹੋਇਆ ਹੋਇਆ।
ਬਹੁਤ ਸੋਹਣਾ ਆਰਟੀਕਲ ਹੈ, ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ। ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ। ਤੀਹ ਤੱਕ ਤੁਸੀਂ ਘੇਰਾ ਬਣਾ ਸਕਦੇ ਹੋ, ਉਣਤਾਲੀ ਤੱਕ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ। ਬਹੁਤ ਸੋਹਣੇ ਆਰਟੀਕਲ ਨੇ। ਪ੍ਰਾਈਸ ਫ੍ਰੀ ਸ਼ਿਪਿੰਗ ਦੇ ਨਾਲ ਪਾਇਆ ਹੋਇਆ, ਫ੍ਰੀ ਸ਼ਿਪਿੰਗ ਰਹੂਗੀ ਆਲ ਓਵਰ ਇੰਡੀਆ ਦੇ ਵਿੱਚੋਂ। ਤੁਸੀਂ ਜਿੱਥੋਂ ਮਰਜ਼ੀ ਬੁਕਿੰਗ ਕਰਾਉਂਦੇ ਹੋ, ਕੋਈ ਵੀ ਤੁਹਾਨੂੰ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਪੈਣਗੇ। ਸੂਟ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦੇ ਕੀਤੇ ਜਾਣਗੇ। ਜਿਹੜਾ ਨੈਕਸਟ ਆਰਟੀਕਲ ਹੈ, ਔਰਗੈਂਜ਼ਾ ਦੇ ਵਿੱਚ ਯੈਲੋ ਕਲਰ ਦਾ ਬਹੁਤ ਹੀ ਸੋਹਣਾ ਸੂਟ ਹੈ ਜੀ, ਨਾਲ ਔਰਗੈਂਜ਼ਾ ਦੁਪੱਟਾ ਹੈ। ਬਹੁਤ ਸੋਹਣਾ ਗੋਟਾ ਪੱਟੀ ਦਾ ਵਰਕ ਹੋਇਆ ਹੋਇਆ। ਇਹਦੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲੂਗੀ ਜੀ। ਫੋਰ ਸਾਈਡ ਦੁਪੱਟੇ ਨੂੰ ਲੈਸ ਲੱਗੀ ਹੋਈ ਹੈ ਤੇ ਗੋਟਾ ਪੱਟੀ ਦਾ ਵਰਕ ਸ਼ਰਟ ਤੇ ਤੇ ਬਾਟਮ ਤੇ ਹੈ। ਜਿਹੜਾ ਇਹ ਵਾਲੇ ਸੂਟ ਨੇ, ਸ਼ਿਮਰ ਬਰਬਰੀ ਦੇ ਵਿੱਚ ਇਹ ਵਾਲੇ ਸੂਟ ਨੇ ਜੀ, ਨਾਲ ਸੇਮ ਬੇਸ ਦਾ ਕਟ ਵਰਕ ਵਾਲਾ ਦੁਪੱਟਾ ਲੱਗਿਆ ਹੋਇਆ, ਪਲੇਨ ਸਲਵਾਰ ਹੈ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ, ਰੇਸ਼ਮ ਕਰਦਾਨੇ ਦਾ ਵਰਕ ਹੋਇਆ ਹੋਇਆ ਇਹਨਾਂ ਸੂਟਾਂ ਦੇ ਉੱਤੇ। ਜਿਹੜੇ ਵੀ ਸੂਟ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਬੁਕਿੰਗ ਨੰਬਰ ਸਕਰੀਨ ਤੇ ਮੈਂਸ਼ਨ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।